ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ TODAY VISION PUNJAB ਤੇ ਮੈਂ ਹਾਂ ਤੁਹਾਡਾ ਧਿਆਨ ਚੰਦ। ਜੀ ਹਾਂ ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਖਬਰ ਦਿਖਾਉਣ ਜਾ ਰਹੇ ਹਾਂ, ਜਿਹੜੀ ਕਿ ਖਬਰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇਹ ਖਬਰ ਦੇ ਨਾਲ ਨਾਲ ਇੱਕ ਸੱਚੀ ਕਹਾਣੀ ਵੀ ਹੈ। ਕਹਾਣੀ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਦੋ ਸਕੇ ਭਰਾ ਪੜ੍ਹਾਈ ਤੋਂ ਡਰਦੇ ਹੋਏ ਘਰੋਂ ਭੱਜ ਜਾਂਦੇ ਨੇ ਔਰ ਘਰੋਂ ਭੱਜ ਕੇ ਪਹਿਲਾਂ ਤੇ ਉਹ ਅੰਬਾਲੇ ਵੱਲ ਪਹੁੰਚ ਜਾਂਦੇ ਨੇ ਤੇ ਉਸ ਤੋਂ ਬਾਅਦ ਅੰਬਾਲੇ ਦੀ ਟ੍ਰੇਨ ਤੋਂ ਬੈਠ ਕੇ ਸਿੱਧੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਨਗਰੀ ਅੰਮ੍ਰਿਤਸਰ ਪਹੁੰਚ ਜਾਂਦੇ ਨੇ। ਤੇ ਉਸ ਤੋਂ ਬਾਅਦ ਸਿਲਸਿਲਾ ਸ਼ੁਰੂ ਹੁੰਦਾ ਹੈ ਉਹਨਾਂ ਦਾ ਭੀਖ ਮੰਗਣ ਦਾ, ਉਸ ਤੋਂ ਬਾਅਦ ਕਾਪੀਆਂ, ਪੈਨ ਜਾਂ ਫਿਰ ਧਾਰਮਿਕ ਸਮੱਗਰੀ ਵੇਚਣ ਦਾ, ਜਿਸ ਨੂੰ ਲੈ ਕੇ ਇਹ ਜਿਹੜੀ ਕਹਾਣੀ ਹੈ ਕਿਤੇ ਨਾ ਕਿਤੇ ਉਹਨਾਂ ਮਾਪਿਆਂ ਨੂੰ ਰੋਣ ਤੇ ਮਜਬੂਰ ਕਰ ਦੇਗੀ, ਜਿਨ੍ਹਾਂ ਨੇ 12 ਸਾਲ ਦੇ ਬੱਚੇ ਪਾਲ ਪੋਸ ਕੇ ਵੱਡੇ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਦੇ ਅੱਖਾਂ ਤੋਂ ਓਝਲ ਹੋ ਜਾਂਦੇ ਨੇ। ਤਾਂ ਜਦੋਂ ਇੱਕਦਮ ਇਹ ਪਰਿਵਾਰ ਆਪਣੇ ਬੱਚਿਆਂ ਨੂੰ ਮਿਲਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੇ ਅੱਖਾਂ ਦੇ ਅੱਥਰੂ ਨਹੀਂ ਰੁਕ ਪਾਉਂਦੇ। ਇਹ ਉਸ ਵੇਲੇ ਹੁੰਦਾ ਹੈ ਜਦੋਂ CWC ਕਾਰਵਾਈ ਕਰਦੀ ਹੈ ਤੇ ਕਾਰਵਾਈ ਕਰਨ ਤੋਂ ਬਾਅਦ ਬੱਚਿਆਂ ਨੂੰ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਅੰਦਰ ਵਨ ਸਟਾਪ ਸੈਂਟਰ ਦੇ ਵਿੱਚ ਲੈ ਆਉਂਦੀ ਹੈ ਤੇ ਪੂਰੀ ਰਾਤ ਉਹਨਾਂ ਨੂੰ ਉੱਥੇ ਰੱਖਦੀ ਹੈ ਤੇ ਪਿੱਛੇ ਮਾਪੇ ਜਿਹੜੇ ਨੇ ਆਪਣੇ ਬੱਚਿਆਂ ਨੂੰ ਲੱਭਦੇ ਹੋਏ ਦਰ-ਦਰ ਭਟਕਦੇ ਨੇ, ਪਰ ਉਹਨਾਂ ਨੂੰ ਆਪਣੇ ਬੱਚਿਆਂ ਦਾ ਕਿਤੇ ਵੀ ਕੋਈ ਖਬਰ ਨਹੀਂ ਹੁੰਦੀ ਕਿ ਉਹਨਾਂ ਦੇ ਬੱਚੇ ਕਿੱਥੇ ਨੇ ਤੇ ਕਿਹੜੇ ਹਾਲਾਤਾਂ ਵਿੱਚ ਨੇ। ਤੇ ਜਿਸ ਤੋਂ ਬਾਅਦ ਉਹ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਲੱਭਦੇ ਹੋਏ ਜਦੋਂ ਵਨ ਸਟਾਪ ਸੈਂਟਰ ਤੇ ਪਹੁੰਚਦੇ ਨੇ ਤੇ ਉੱਥੇ ਉਹ ਕੀ ਦੇਖਦੇ ਨੇ ਔਰ ਉਸ ਵੇਲੇ ਦਾ ਕੀ ਦ੍ਰਿਸ਼ ਹੁੰਦਾ ਹੈ, ਜਦੋਂ ਆਪਣੇ ਬੱਚਿਆਂ ਨੂੰ ਮਾਪੇ ਮਿਲ ਕੇ ਭਾਵੁਕ ਹੁੰਦੇ ਨੇ ਤੇ ਉਹਨਾਂ ਨਾਲ ਗਲਵੱਕੜੀ ਪਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਕਿਸ ਤਰ੍ਹਾਂ ਆਪਣੀ ਦਾਸਤਾਨ ਸੁਣਾਉਂਦੇ ਨੇ ਕਿ ਉਹਦੇ ਨਾਲ ਕੀ ਬੀਤਿਆ ਔਰ ਕਿਸ ਤਰ੍ਹਾਂ CWC ਵੱਲੋਂ ਉਹਨਾਂ ਨੂੰ ਲੈ ਕੇ ਆਇਆ ਗਿਆ ਤੇ ਉਸ ਤੋਂ ਬਾਅਦ ਉੱਥੇ ਉਹਨਾਂ ਨੂੰ ਕਿਸ ਤਰ੍ਹਾਂ ਖਾਣ ਪੀਣ ਵਾਸਤੇ ਜਾਂ ਫਿਰ ਰਹਿਣ ਵਾਸਤੇ ਰੱਖਿਆ ਗਿਆ, ਤੁਹਾਨੂੰ ਇਹ ਦਿਖਾਉਂਦੇ ਹਾਂ ਅਸਲੀਅਤ ਕਹਾਣੀ। ਤੇ ਦੋਸਤੋ, ਇਸ ਦੇ ਨਾਲ ਨਾਲ ਕਹਾਣੀ ਦੇ ਨਾਲ ਨਾਲ ਤੁਹਾਨੂੰ CWC ਦੀ ਵੀ ਕਾਰਗੁਜ਼ਾਰੀ ਦਿਖਾਉਂਦੇ ਹਾਂ ਕਿ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਇਹਨਾਂ ਬੱਚਿਆਂ ਨੂੰ ਸਾਂਭ ਸੰਭਾਲ ਵਾਸਤੇ ਫੰਡ ਮੁਹੱਈਆ ਕਰਾਉਂਦੀ ਹੈ, ਪਰ CWC ਸਿਰਫ ਆਪਣੇ ਕੰਮ ਤੱਕ ਸੀਮਿਤ ਹੈ। ਉਹਨਾਂ ਬੱਚਿਆਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਲਿਆ ਕੇ ਵਨ ਸਟਾਪ ਸੈਂਟਰ ਰੱਖ ਦਿੰਦੀ ਹੈ, ਪਰ ਉਹਨਾਂ ਦਾ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਕਰਦੀ। ਵਨ ਸਟਾਪ ਸੈਂਟਰ ਵਾਲੇ ਕਹਿੰਦੇ ਨੇ ਕਿ CWC ਦਾ ਕੰਮ ਸੀ ਕਿ ਉਹਨਾਂ ਨੂੰ ਫੰਡ ਮੁਹੱਈਆ ਕਰਾਏ ਜਾਣ, ਪਰ CWC ਕਹਿ ਰਹੀ ਹੈ ਕਿ ਬੱਚਿਆਂ ਦੇ ਕੋਲ ਆਲਰੇਡੀ ਪੈਸੇ ਸੀਗੇ ਔਰ ਉਹਨਾਂ ਵਾਸਤੇ ਹਰ ਤਰੀਕੇ ਦੇ ਜਿਹੜੇ ਨੇ ਫੰਡ ਉਹ ਮੁਹੱਈਆ ਕਰਵਾਏ ਗਏ ਸੀ। ਪਰ ਇਸ ਦੇ ਬਾਰੇ ਕੀ ਸੱਚਾਈ ਹੈ, ਆਓ ਜਾਣ ਲੈਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਇੱਕ ਜ਼ਬਰਦਸਤ ਕਹਾਣੀ ਜਿਹੜੇ ਕਿ ਆਪਣੇ ਬੱਚਿਆਂ ਦੇ ਨਾਲ ਮਾਪੇ ਵਿਛੜ ਜਾਂਦੇ ਨੇ।
ਕੋਈ ਨਹੀਂ, ਹੌਸਲਾ ਰੱਖੋ ਕਿ ਇਹ ਬੱਚਾ ਤੁਹਾਨੂੰ ਮਿਲ ਜਾਂਦਾ ਹੈ। ਉਹ ਆਉਂਦੇ ਆ ਨਾ ਜਿਨ੍ਹਾਂ ਦਾ ਦਫ਼ਤਰ ਆ ਤੇ ਉਹ ਤੁਹਾਨੂੰ ਸੌਂਪ ਦਿੰਦੇ, ਠੀਕ ਹੈ? ਹਾਂਜੀ, ਇੱਕ ਮਿੰਟ ਭਾਜੀ।
ਤੁਸੀਂ ਬੱਚੇ ਕਿਉਂ ਖੁੱਲੇ ਛੱਡੇ ਆ?
ਖੁੱਲੇ ਨਹੀਂ ਭਾਜੀ, ਉਹ ਨਾ ਕੀ ਕਹਿੰਦੇ ਉਹਨੂੰ
ਇਹ ਤੁਹਾਡਾ ਵਾ ਮੁੰਡਾ?
ਹਾਂਜੀ।
ਹੈ?
ਹਾਂਜੀ।
ਤੇਰਾ ਆਹ ਵਾਲਾ?
ਹਾਂਜੀ, ਮੁੰਡਾ ਮੇਰਾ ਹੈ।
ਤੇ ਆ?
ਡੈਡੀ ਇਹਨਾਂ ਦਾ।
ਤੂੰ ਡੈਡੀ? ਕੀ ਨਾਂ ਤੇਰਾ?
ਸ਼ਿਬੂ ਜੀ।
ਸ਼ਿਬੂ। ਤੁਹਾਡਾ? ਤੇ ਤੁਸੀਂ?
ਮੈਂ ਪ੍ਰੈਸ ਤੋਂ।
ਅੱਛਾ, ਪਤਾ ਕੀ, ਉਹ ਜਿਹੜਾ ਹੈਗਾ ਨਾ ਇਹਨਾਂ ਦਾ ਬੰਦਾ ਆ ਲੈਂਦਾ।
ਅੰਦਰ ਚੱਲ ਜਾ।
ਉਹ ਪਾਪਾ, ਪਾਪਾ ਦਾ।
ਚੁੱਪ ਕਰ, ਚੱਲ ਜਾਂਦੇ ਤੇਰੇ ਡੈਡੀ, ਠੀਕ ਹੈ?
ਨਹੀਂ, ਇਹਨਾਂ ਨੂੰ ਪੁੱਛ ਕੇ ਲੈਣੀ ਆਈ।
ਉਹ ਕੋਲ ਫੋਨ ਨੰਬਰ ਵੀ ਨਹੀਂ, ਤੁਹਾਡੇ ਬੱਚੇ ਕੋਲ ਫੋਨ ਨੰਬਰ ਵੀ ਨਹੀਂ ਹੈਗਾ।
ਇਹਦਾ ਫੋਨ ਨੰਬਰ ਵੀ ਨਹੀਂ ਹੈਗਾ ਤੁਹਾਡਾ।
ਚੁੱਪ ਕਰ ਜਾਏਗੀ ਮੰਮਾ ਦੇਖੋ।
ਆਪਣੇ ਬੱਚਿਆਂ ਨੂੰ ਜਿਵੇਂ ਤੁਸੀਂ, ਜੇ ਤੁਸੀਂ ਆ ਕੰਮ ਕਰਾਉਂਦੇ ਜਾਂ ਕੁਝ ਵੀ ਕਰਦੇ ਜੇ, ਇਹਨਾਂ ਦੇ ਜੇਬ 'ਚ ਫੋਨ ਨੰਬਰ ਰੱਖੋ ਆਪਣਾ।
ਨਹੀਂ, ਕੰਮ ਕਰਦਾ ਹੈ ਲੇਕਿਨ
ਕੰਮ ਨਹੀਂ ਕਰਾਉਂਦੇ।
ਇਹ ਉੱਥੇ ਉੱਥੇ ਪੈਨ ਵੇਚਣ ਦੇ ਜਾਂ ਕੀ ਕਰਨ ਦੇ, ਪੁੱਛੋ ਕੀ ਕਰਦਾ।
ਪੈਨ ਕੀ ਕਰਨੇ ਪੁੱਤ ਤੇ?
ਮੰਮਾ, ਤੇ ਪੈਨ ਵੇਚਣੇ, ਮੇਰੇ ਪੈਰ ਤੇ ਗਲ ਚੁੱਭ ਗਏ ਤੇ ਮੈਂ ਬੈਠਾ ਤੇ ਵੀਰਾ ਮੈਨੂੰ ਇੱਥੇ ਲੈ ਆਇਆ ਗੱਡੀ 'ਚ।
ਫਿਰ ਤੁਸੀਂ ਇਹਨੂੰ ਛੱਡ ਕੇ ਚਲੇ ਗਏ ਉੱਥੇ?
ਆ ਜਾਂਦਾ ਸੀ ਭਾਜੀ, ਕਹਿੰਦਾ ਪਾਪਾ ਮੈਂ ਆ ਜਾਊਂਗਾ। ਕੱਲ ਦੇ ਆਇਆ ਹੀ ਨਹੀਂ, ਕੱਲ ਦੇ 6-7 ਵਜ ਗਏ ਹੁੰਦੇ ਹੁੰਦੇ, ਕੱਲ ਦੇ ਆਇਆ ਹੀ ਨਹੀਂ, ਹੁੰਦਾ ਆ ਜਾਂਦਾ ਸੀ।
ਅਸੀਂ ਤਾਂ 7 ਵਜੇ ਲੱਭਣਾ ਚਾਲੂ ਕੀਤਾ, ਉਹ ਵੀ ਬੱਚੇ ਨੇ ਸਾਨੂੰ ਦੱਸਿਆ ਉੱਥੋਂ ਕਿਸੇ ਨੇ ਵੀ ਆਹ ਗੱਲ ਹੋਈ।
ਲਵ।
ਲਵ, ਕਿੱਥੇ ਸੀਗਾ ਤੂੰ?
ਵੀਰੇ, ਮੈਂ ਉੱਥੇ ਦਰਬਾਰ ਸਾਹਿਬ ਖਲੋਤਾ ਤੇ ਉਹ ਵੀਰਾ ਨੇ ਮੈਨੂੰ ਇੱਥੇ ਲਿਆਇਆ ਗੱਡੀ 'ਚ ਬਿਠਾ ਕੇ।
ਤੂੰ ਕੀ ਕਰਦਾ ਪਿਆ ਸੀ ਉੱਥੇ?
ਉੱਥੇ ਮੈਂ ਪੈਨ ਵੇਚ ਰਿਹਾ, ਮੇਰੇ ਪੈਰ 'ਚ ਕੇਲੇ ਚੁੱਭ ਗਏ ਤੇ ਮੈਂ ਉੱਥੇ ਬੈਠਾ ਤੇ ਵੀਰਾ ਮੈਨੂੰ ਇੱਥੇ ਲਿਆਇਆ ਗੱਡੀ 'ਚ।
ਕਿਹੜਾ ਵੀਰਾ ਸੀਗਾ?
ਉਹ ਪਤਾ ਨੀ ਕਿਹੜਾ, ਉਹ ਮੋਨਾ ਜਿਹਾ ਹੈਗਾ ਸੀ।
ਹਾਂ, ਤੇ ਤੂੰ ਦੱਸਿਆ ਨਹੀਂ ਮੈਂ ਇੱਥੇ ਦਾ ਰਹਿਣ ਵਾਲਾ ਵਾਂ ਤੇ ਮੈਂ
ਮੈਂ ਦੱਸਿਆ ਸਾਰਾ, ਮੈਂ ਲਾਚ ਹੀ ਉਹਨਾਂ ਨੂੰ ਦੱਸਤਾ, ਇਹ ਮੰਨਣ ਦੇ ਨਹੀਂ ਪਏ ਸੀ।
ਤੂੰ ਦੱਸਿਆ ਮੈਂ ਰੋਜ਼ ਇੱਥੇ ਪੈਨ ਵੇਚਦਾ ਵਾਂ?
ਹਾਂ।
ਰੋਜ਼ ਨਹੀਂ ਹੁੰਦਾ।
ਰੋਜ਼ ਆਉਂਦਾ ਪੈਨ ਵੇਚਣ?
ਨਹੀਂ।
ਮੈਂ ਕਦੀ ਕਦੀ ਹੁੰਦਾ, ਕਦੀ ਕਦੀ ਨਹੀਂ ਹੁੰਦਾ ਮੈਂ ਇੱਥੇ। ਤੇ ਮੈਨੂੰ ਇੱਥੇ ਲੈ ਆਏ ਫਿਰ।
ਤੂੰ ਪੈਨ ਕਿਉਂ ਵੇਚਦਾ? ਤੇਰੀ ਤਾਂ ਉਮਰ ਪੜਨ ਦੀ ਆ।
ਮੈਂ ਪੜ੍ਹਦਾ ਵੀ ਹੈਗਾ, ਕੰਮ ਵੀ ਕਰਦਾ ਮੈਂ।
ਅੱਛਾ, ਕਿੰਨੀ ਦੇਰ ਤੋਂ ਕੰਮ ਕਰਦਾ ਤੂੰ?
ਇਹ ਮੈਨੂੰ ਹੋਈ ਗਏ 4-5 ਦਿਨ।
4-5 ਦਿਨ ਤੋਂ ਕੰਮ ਕਰ ਰਿਹਾ?
ਹਾਂਜੀ।
ਤੇ ਪਾਪਾ ਕੀ ਕਰਦੇ ਤੇਰੇ?
ਪਾਪਾ ਕਟਿੰਗ ਦਾ ਕੰਮ ਕਰਦੇ।
ਅੱਛਾ, ਤੇ ਫਿਰ ਰਾਤ ਦਾ ਤੂੰ ਇੱਥੇ ਬੰਦ ਹੈਗਾ?
ਹਾਂਜੀ, ਕੱਲ੍ਹ ਰਾਤ ਦਾ ਇੱਥੇ ਹੀ ਮੈਂ।
ਰੋਟੀ ਪਾਣੀ ਖਾਧਾ?
ਹਾਂਜੀ।
ਕੀ ਖਾਧਾ?
ਉਹ ਪਰੌਂਠੇ ਖਾਧੇ ਇਸੇ ਵੇਲੇ ਤੇ ਰਾਤ।
ਅੱਛਾ, ਕਿਆ ਬਾਤ। ਤੁਸੀਂ ਬੱਚੇ ਨੂੰ ਕਿਉਂ ਭੇਜਦੇ ਜੇ ਕੰਮ ਤੇ, ਜਦੋਂ ਤੁਹਾਨੂੰ ਪਤਾ ਬੱਚਾ ਤੁਹਾਡਾ ਛੋਟਾ ਵਾ?
ਭਾਈ ਮੈਂ ਨਹੀਂ ਭੇਜਦਾ, ਐਮਰਜੈਂਸੀ ਵਾਸਤੇ ਉਹ ਠੰਡ ਠੁੰਡ ਹੈਗੀ, ਨਹੀਂ ਕੰਮ ਕੁੰਮ ਹੈਗਾ ਸੀ। ਤੇ ਚਲੋ ਬੱਚਾ ਅੱਵਲ ਤੇ ਕਰਦਾ ਹੀ ਨਹੀਂ, ਇਹ ਕਰਾਉਂਦੇ ਹੀ ਨਹੀਂ ਅਸੀਂ।
ਹਾਂ। ਤੇ ਉਮਰ ਹੈਗੀ ਉਹਦੀ ਕੰਮ ਕਰਨ ਦੀ, ਤੁਸੀਂ ਕਿਉਂ ਭੇਜਿਆ ਵਾ ਬੱਚੇ ਨੂੰ?
ਅਸੀਂ ਘਲਾਉਂਦੇ ਹੀ ਨਹੀਂ ਆ। ਇਹ ਸਿਰਫ ਹੁਣ ਐਮਰਜੈਂਸੀ ਵਾਸਤੇ ਆ ਗਿਆ, ਚਲੋ ਇੱਧਰ ਮੱਥਾ ਮੁੱਥਾ ਟੇਕਣ ਆਉਂਦੇ, ਪ੍ਰਸ਼ਾਦਾ ਪ੍ਰਸ਼ਾਦਾ ਛਕਣ, ਤੁਹਾਡੇ ਕਰਕੇ ਬੱਚਿਆਂ ਨਾਲ ਡਹਿ ਪਿਆ ਨਾ, ਨਹੀਂ ਤਾਂ ਉੱਦਾਂ ਨਹੀਂ ਕਰਾਉਂਦੇ।
ਤੇ ਬੱਚਾ ਕਦੋਂ ਦਾ ਲਾਪਤਾ ਸੀ ਬੱਚਾ?
ਇਹ ਕੱਲ੍ਹ ਕੁਛ 3-4 ਵਜੇ ਦੀ ਗੱਲ ਹੈ।
ਅੱਛਾ, ਤਾਂ ਫਿਰ ਕਿੱਦਾਂ ਪਤਾ ਲੱਗਾ ਤੁਹਾਨੂੰ ਇੱਥੇ ਹੈਗਾ ਬੱਚਾ?
ਸਾਨੂੰ ਬੱਚਿਆਂ ਨੇ ਦੱਸਿਆ ਉੱਥੇ।
ਕੀ ਕਹਿੰਦੇ ਸੀਗੇ?
ਉਹ ਕਹਿੰਦੇ ਵੀ ਇੱਦਾਂ ਬੱਚੇ ਚੁੱਕ ਕੇ ਲੈ ਕੇ ਗਏ ਆ, ਤੁਹਾਡਾ ਮੁੰਡਾ ਵੀ ਲੈ ਗਏ ਆ, ਕਿਉਂਕਿ ਸਾਰੇ ਜਾਣਦੇ ਨਾ ਇਹਨੂੰ ਬੱਚੇ, ਤਾਂ ਕਰਕੇ ਸਾਨੂੰ ਤਾਂ ਪਤਾ ਲੱਗਾ।
ਅੱਛਾ। ਅੱਛਾ।
ਤੇ ਅਸੀਂ ਤਾਂ ਕੱਲ੍ਹ ਦੇ ਲੱਭਣ ਨੇ।
ਤੇ ਕੋਈ ਕੰਪਲੇਂਟ ਕਰਾਈ ਸੀ, ਪੁਲਿਸ ਕੰਪਲੇਂਟ ਦੱਸਿਆ ਪੁਲਿਸ ਨੂੰ?
ਅਸੀਂ ਬੜੀ ਜਗ੍ਹਾ ਘੁੰਮੇ ਆ, ਇੱਥੇ ਕੀ ਨਾਂ ਇਹਦਾ, ਦੋ ਤਿੰਨ ਜਾਣਾ, ਫਿਰ ਉੱਥੇ ਗਏ ਆ, ਕੀ ਇਹਨੂੰ ਕਹਿੰਦੇ ਯਾਰ, ਚੌਂਕੀ 'ਚ
ਕੋਈ ਥਾਣਾ ਨਹੀਂ ਛੱਡਿਆ ਭਾਈ, ਕੁਝ ਨਹੀਂ ਛੱਡਿਆ ਆਪਾਂ।
ਗਲਿਆਰ।
ਸਾਰੇ ਪਾਸੇ ਘੁੰਮੇ।
ਹਾਂਜੀ।
ਕੁਝ ਥਾਣਾ ਨਹੀਂ ਛੱਡਿਆ ਭਾਈ, ਕੁਝ ਨਹੀਂ। ਜਿੱਥੇ ਜਿੱਥੇ ਸਾਨੂੰ ਪੁਲਿਸ ਵਾਲੇ ਨੇ ਕਿਹਾ, ਆਪਾਂ ਉੱਥੇ ਸਾਰੇ ਘੁੰਮੇ ਆ।
ਅਸੀਂ ਉੱਥੇ ਉੱਥੇ ਗਏ। ਅਸੀਂ ਕੱਲ੍ਹ ਇੱਧਰੋਂ ਚੱਕਰ ਮਾਰ ਕੇ ਗਏ ਹਾਂ, ਸਾਨੂੰ ਪਤਾ ਹੀ ਨਹੀਂ ਲੱਗਾ।
ਇੱਥੋਂ ਵੀ ਗਏ ਆ ਆਪਾਂ, ਇੱਥੇ ਸਾਨੂੰ ਕੋਈ ਜਵਾਬ ਦੇ ਦਿੱਤਾ ਕਿਸੇ ਨੇ। ਸਾਰੇ ਘੁੰਮ ਫਿਰ ਕੇ ਆਏ ਆਪਾਂ, ਕੁਛ ਨਹੀਂ ਦੱਸਿਆ ਇਹਨਾਂ ਨੇ।
ਆਹ ਮਗਰਲਾ ਥਾਣਾ ਨਹੀਂ ਹੈ, ਮਗਰਲਾ ਥਾਣਾ ਜਿਹੜਾ, ਉੱਧਰੋਂ ਘੁੰਮ ਕੇ ਗਏ।
ਕਹਿੰਦੇ ਸਾਡਾ ਕੋਈ ਮੁੰਡਾ ਹੈ ਨਹੀਂ, ਕਹਿੰਦਾ ਕਦੀ ਕਹਿੰਦਾ
ਕਿੰਨੇ ਪੈਸੇ ਕਮਾਉਂਦਾ ਬੱਚਾ ਰੋਜ਼ ਤੁਹਾਡੇ?
ਮੁੰਡਾ ਸਾਡਾ 100-200 ਰੁਪਏ ਲੈ ਜਾਂਦਾ ਘਰੇ।
ਰੋਜ਼ ਕਮਾਉਂਦਾ 200?
ਹਾਂਜੀ।
ਨਹੀਂ, ਰੋਜ਼ ਨਹੀਂ।
ਉਮਰ ਕਿੰਨੀ ਹੈ ਇਹਦੀ?
ਉਮਰ 12-13 ਸਾਲ ਦਾ ਆ।
ਤੇ 12 ਸਾਲ ਦੇ ਬੱਚੇ ਨੂੰ ਕੰਮ ਕਰਾਈਦਾ ਵਾ?
ਗਲਤੀ ਹੋ ਗਈ, ਕਈ ਵਾਰ ਮਜਬੂਰੀ ਹੁੰਦੀ ਭਾਜੀ।
ਠੀਕ ਆ, ਮਜਬੂਰੀ ਆ, ਤੇ ਤੁਸੀਂ ਦੋਵੇਂ ਜਾਣੇ ਦੋਵੇਂ ਜੀ ਹੋ ਯਾਰ, ਤੁਸੀਂ ਤਾਂ ਘੱਟੋ ਘੱਟ ਕਮਾ ਸਕਦੇ ਸੀ ਨਾ ਬੱਚਿਆਂ। ਤੁਸੀਂ ਗਿੱਠ ਭਰ ਦਾ ਬੱਚਾ ਤੁਸੀਂ ਕੰਮ ਤੇ ਲਾਤਾ ਦਸ ਪੈਨ ਵੇਚਣ ਵਾਸਤੇ।
ਗਲਤੀ ਹੋ ਗਈ ਅੱਜ ਤੋਂ ਬਾਅਦ ਨਹੀਂ ਹੁੰਦੀ, ਗਲਤੀ ਹੋ ਗਈ ਆ।
ਹੈਂ? ਗਾਂਹ ਤੋਂ ਭੇਜੋਗੇ ਬੱਚੇ ਨੂੰ ਤੁਸੀਂ?
ਨਹੀਂ ਭੇਜਦੇ ਆਪਾਂ।
ਤੇ ਹੁਣ ਰਾਤ ਦਾ ਬੱਚਾ ਲਾਪਤਾ, ਕਿੰਨੀ ਕੁ ਪਰੇਸ਼ਾਨੀ ਹੋਈ ਤੁਹਾਨੂੰ?
ਬਹੁਤ ਪਰੇਸ਼ਾਨੀ ਹੋਈ ਸਾਨੂੰ। ਗਲਤੀ ਦਰਬਾਰ
ਕਿੱਥੇ ਕਿੱਥੇ ਲੱਭਿਆ ਇਹਨੂੰ?
ਅਸੀਂ ਰਾਤ ਦਾ ਭਾਈ ਕੋ ਖਾਧਾ ਪੀਤਾ ਨਹੀਂ।
ਸਾਰਾ ਸਾਰਾ ਕੁਝ ਲੱਭ ਲਿਆ, ਕੁਛ ਨਹੀਂ ਖਾਧਾ ਪੀਤਾ ਇਸ ਸਵੇਰ ਦਾ ਨਾ ਰਾਤ ਦਾ।
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਬੱਚੇ ਦੀ ਉਮਰ ਸਿਰਫ ਮਹਿਜ਼ 12 ਸਾਲ ਹੈ ਔਰ 12 ਸਾਲ ਦੀ ਉਮਰ ਦੇ ਵਿੱਚ ਬੱਚਾ ਆਪਣੇ ਮਾਪਿਆਂ ਦਾ ਸਹਾਰਾ ਬਣਿਆ ਔਰ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਪੈਨ ਵੇਚਦਾ ਆਏ ਹੋਏ ਯਾਤਰੀਆਂ ਨੂੰ। ਔਰ ਬੱਚੇ ਨੂੰ ਸਾਫ਼ ਤੌਰ ਤੇ ਕਹਿਣਾ ਕਿ 200 ਰੁਪਈਆ ਰੋਜ਼ ਕਮਾ ਕੇ ਲੈ ਕੇ ਜਾਂਦਾ ਹੈ, ਜਦਕਿ ਇਹਦੇ ਮਾਤਾ ਪਿਤਾ ਤੁਸੀਂ ਦੇਖ ਸਕਦੇ ਹੋ ਇਹ ਵੀ ਚੰਗੇ ਭਲੇ ਨੇ, ਪਰ ਉਹਦੇ ਬਾਵਜੂਦ ਵੀ ਬੱਚੇ ਦੀ ਉਮਰ ਪੜ੍ਹਨ ਵਾਲੀ ਹੈ, ਪਰ ਇਹ ਉਸ ਨੂੰ ਪੈਨ ਵੇਚਣ ਲਈ ਦਰਬਾਰ ਸਾਹਿਬ ਦੇ ਗਲਿਆਰੇ ਵਿੱਚ ਭੇਜਦੇ ਨੇ। ਅਸਲੀ ਹੱਕਦਾਰ ਸਜ਼ਾ ਦੇ ਤੇ ਇਹਦੇ ਮਾਪਿਓ ਨੇ, ਜਿਹੜੇ ਕਿ ਇਸ ਬੱਚੇ ਨੂੰ ਕਮਾਈ ਕਰਨ ਵਾਸਤੇ ਭੇਜਦੇ ਨੇ, ਪਰ ਹੁਣ ਸਜ਼ਾ ਜਿਹੜੀ ਹੈ ਬੱਚੇ ਨੂੰ ਮਿਲੀ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਬੱਚੇ ਨੂੰ ਸਖੀ ਵਨ ਸਟਾਪ ਸੈਂਟਰ ਦੇ ਵਿੱਚ ਲਿਆਂਦਾ ਗਿਆ ਹੈ ਔਰ ਇੱਕ ਰਾਤ ਇੱਥੇ ਰੱਖਿਆ ਵੀ ਗਿਆ ਹੈ ਔਰ ਹੁਣ ਲੱਭਦੇ ਹੋਏ ਮਾਤਾ ਪਿਤਾ ਸਖੀ ਵਨ ਸਟਾਪ ਸੈਂਟਰ ਪਹੁੰਚੇ ਨੇ, ਜਿੱਥੇ ਕਿ ਬੱਚਾ ਇਹਨਾਂ ਨੂੰ ਸਹੀ ਸਲਾਮਤ ਮਿਲ ਗਿਆ। ਪਰ ਇਹ ਸਬਕ ਹੈ ਮਾਪਿਆਂ ਨੂੰ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਕੰਮਕਾਰ ਤੇ ਨਾ ਭੇਜਣ, ਕਿਉਂਕਿ ਇਹ ਬੱਚਿਆਂ ਦੀ ਉਮਰ ਜਿਹੜੀ ਹੈ ਪੜ੍ਹਨ ਦੀ ਹੈ, ਨਾ ਕਿ ਕੰਮ ਕਰਨ ਦੀ।
पेन बेचते हैं।
पेन बेचते हो?
हाँ।
उम्र कितनी है तुम्हारी?
उम्र 7 साल की है।
7 साल है। स्कूल जाते हो?
नहीं।
क्यों, स्कूल क्यों नहीं जाते?
कॉपियाँ नहीं है।
मम्मी पापा है?
हाँ।
वो कहाँ है मम्मी पापा?
दाना मंडी में।
दाना मंडी में, वहाँ पे क्या करते हैं?
काम करते हैं मिस्त्री के।
उनको पता है तुम यहाँ पे हो?
नहीं पते।
तो फिर तुम्हें याद आ रही है मम्मी पापा की?
हाँ।
जाना चाहते हो मम्मी पापा के पास?
हाँ।
ਕੋਈ ਨਹੀਂ, ਕਰ ਲਾਂਗੇ ਯਾਰ, ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ।
बेटा चुप, क्या हो गया तुम्हें?
हाँ, ਕੋਈ ਨਹੀਂ, ਮੈਂ ਕਰਦਾ, 2 ਮਿੰਟ ਰੁਕੋ।
हैं? बच्चा अभी
चुप।
बिल्कुल चुप बेटा, ऐसे नहीं करते। चलो मिल गया। इस सर ने पर्चा दिया था मेरे को, भेजा था, ये नंबर दिया हुआ था उन्होंने। बाकी हम जज करा के आ रहे सारा कुछ फाइनल कर बात करके आप कर सकते हैं।
ये कहाँ से आया?
ये वहीं से आए जो सर।
ये बच्चा आपका है?
ये बच्चा है।
ये मेरी बहन है।
ये बच्चा आपका?
हाँ जी।
क्या करने गया था दरबार साहब?
ये सर 8 तारीख तो निकले थे तो चिंते बान है, उसके बाद पता नहीं वहाँ से पता नहीं कैसे चले गए अमृतसर। हाँ, उसके बाद नहीं पता चला और फिर रिपोर्ट लिखा दिए 10 बजे रात में।
कहाँ के रहने वाले हो?
मैं लुधियाने का रहने वाला।
तो ये बच्चा लुधियाना से आया है?
हाँ, लुधियाने से आया।
अच्छा, तुम लुधियाना के रहने वाले हो?
हाँ जी, ऐसे तो मैं यूपी का हूँ।
अच्छा।
मैं लुधियाने में रहता हूँ, नाना सर गुरुद्वारे पास।
अच्छा।
हाँ।
तो ये अमृतसर कैसे पहुंच गया बच्चा?
यही नहीं पता है सर, मैं इसको कोचिंग के लिए भेजा था 4 बजे, उसके बाद 4 बजे 6:30 बजे आ जाता, 6:30 बजे तक बाद नहीं आया तो ढूंढने लगा इधर से उधर, इधर से उधर। 8 तारीख की बात है सर।
ये तो कह रहा मैं वेरके में रहता हूँ।
वेरके में इस तो पता होता ना, यहाँ पे ये गुरुद्वारा है ना, ये अपना ये बड़ा वाला।
सचखंड हरमंदर साहिब।
हाँ जी।
अच्छा।
वो वहाँ से मिला। ये बच्चा तो वहाँ मिल रहा था मेरा, इसका भाई मिल रहा, अभी गाड़ी पे बैठा हुआ है।
अच्छा।
ये तो ये हाँ, दो।
ये दो बच्चे थे ना ये वाले?
हाँ जी।
तो ये तो वो ये बोल रहे हैं वो पानी पीने चला गया तो मुझे पकड़ कर ले आए।
नहीं, उधर बोले पुलिस वाले बैठे थे, वही हमें फोटो भी दिया सर। और उसके बाद इसलिए अभी मैं आया हूँ उधर से कचहरी से, बोलते पहले पहले बच्चा देख लो जाते, फिर संतोष करना।
तो कितने दिन हो गए बच्चे को गुम हुए?
बच्चे 13 दिन हो गया है।
13 दिन से लुधियाना से बच्चा ये आपका आया, गुम हो गया।
गुम हो गया सर। बहुत खोजा, पुलिस में रिपोर्ट भी दिया, मीडिया भी उस सारे में फैला हुआ था, कोई सुनवाई नहीं हो रही थी। फिर कल सुनवाई हुई थी, बच्चा तुम्हारा अमृतसर में है।
अच्छा।
छोटा वाला तो देखा, फिर बोलते बड्डा भी है।
दो बच्चे गुम हो गए आपके?
दो, हाँ, दोनों थे, दोनों भाई भाई हैं।
दोनों भाई भाई हैं?
हाँ, ये तो वहाँ है दड्डी पे।
अच्छा।
ये तो ले आया हूँ मैं अमृतसर से।
अच्छा।
और ये ये वाला रह गया था।
ये वाला रह गया था?
हाँ जी। इसी तो मैं देखने आया था, मेरा है किसका है।
मतलब ये बच्चा जो आपका, ये काम नहीं करता, ये घर से भागा हुआ है?
घर से भाग गया था सर।
कारण भागने का?
सर, कारण नहीं है, कारण बस मैं तो भेजा था स्कूल पढ़ने के लिए, वो ट्यूशन पढ़ने के लिए। अब उसके बाद पता नहीं सर। अब मैं बच्चे तो यही कर सकता हूँ।
बेटा, पापा बोले तुम ट्यूशन गए थे?
हाँ, बताइए।
ट्यूशन गए थे ना पढ़ने के लिए, तो अमृतसर कैसे पहुंच गए?
बस ऐसे ही घूम फिरते हैं।
अमृतसर कैसे पहुंच गए अगर ट्यूशन पे?
अमृतसर वो ट्यूशन गए थे तो हम लोग वहाँ ते आ गए थे।
तो पढ़ने को मन नहीं करता?
नहीं।
नहीं।
पढ़ने को मन नहीं करता? इस पढ़ने के डर से भाग आए?
हाँ।
अच्छा, तो फिर जब लुधियाना से चले थे तो कैसे पहुंचे अमृतसर? गाड़ी में आए थे?
हाँ।
कैसे, बताओ।
बता दो भैया को।
वो पहले अम्बाला गए थे।
अच्छा।
अम्बाला?
हाँ। लखनऊ वाली ट्रेन से।
अच्छा, वहाँ से घूम के फिर अमृतसर आए हो? तो बेटा, इतने दिन तुम रहे तो खाना पीना कैसे हुआ?
गुरुद्वारे थे। फिर
जहाँ जहाँ लंगर लगता होगा वहीं वहीं खा लिया इन्होंने, जहाँ जहाँ लंगर लगा।
फिर उनका बेटा आया, बोला कि
फिर उनको किसी का बेटा मिल गया ऑटो वाले का, वो ले गया इनको अपने साथ अपने घर है।
अच्छा।
फिर वो पंजाबी थे ना।
वो पंजाबी थे।
तुम्हें यहाँ से कैसे छोड़ दिया उन्होंने गोल्डन टेम्पल में?
छोड़ा नहीं, पकड़ के लेके आए पुलिस।
पकड़ेगा। पकड़ लिया था। ये चीज सैंपल तुमको दिखा रही, ये चीज बेच रहे थे ये बच्चे।
ये बच्चे बेचने में लगे हुए थे
पास अभी निकला मुझे।
ये बेच रहे थे, ये बिकवा रहे थे।
वो बिकवा रहे थे।
ये पकड़ा गया है गुरुद्वारा के सामने अमृतसर में।
तो जबरदस्ती बिकवा रहे थे इससे?
हाँ, और छोटा वाला भाई भी इसके साथ था। जब ये पकड़ा गया है, उसको अपने पकड़ के जरिए से उसको वहीं चौकी में छोड़ दिया है सर, अमृतसर चौकी में छोड़ दिया है गुरुद्वारे के अंदर। वो भी हमारे पास है बेटा।
अच्छा।
इसी के चक्कर में हम लोग परेशान थे, ये नहीं मिल रहा था, अब मिला है जा। हाँ।
तो बेटा, जो पैसे थे वो कौन रखता था, जो ये सामान बेचने के बाद?
ले ले।
वो खाने पीने के लिए।
खाने पीने में बच्चे से खा लेते थे, ले लेते थे।
वो ले लेते थे आपसे?
नहीं, हम लोग खाते थे।
तुम लोग खाते थे?
वो तो वो लोग खाना पीना भी देते थे फिर।
अच्छा।
मतलब कि काम करवाते थे असल में, काम करके फिर खाने को देते थे।
तो अब बेटा मिल गया आपको, कितनी खुशी हो रही है आपको?
नहीं भैया, हमारे को बहुत खुशी हो रही है, हमारा बच्चा मिल गया, हमें अब कुछ नहीं चाहिए।
दो बच्चे मिले हैं?
हाँ, दोनों हमारे बच्चे मिल गए, दोनों हमारे।
दोनों गुम हो गए थे?
8 तारीख से गुम थे दोनों।
ठीक है। इसकी उम्र कितनी है?
12 साल।
ठीक है। तो इसने फोन गया आपको यहाँ से?
नहीं, फोन नहीं किया, फोन हमें चौकी से गया, अमृतसर से।
अमृतसर चौकी?
हाँ।
तो बेटा, चौकी वालों को नंबर बताया था अपने घर का?
नहीं, छोटे वाले ने बताया था।
छोटे वाले ने
उसने बोला हम लुधियाना से हैं, अमृतसर, वहाँ समराला चौक से। तो उन्होंने 7 नंबर चौकी में फ़ोन कर दिया, लुधियाना की चौकी में।
ओके।
तब उन्होंने फ़ोन, हमारी रिपोर्ट दर्ज थी वहाँ पे, तो उन्होंने तुरंत हमें फ़ोन किया, आपके बच्चा मिल गया, आप वहाँ चली जाओ अमृतसर फटाफट। फिर मैं रात को ही आ गई 1 बजे। फिर मुझे 1 बजे बच्चा हमारा एक मिल गया, छोटा वाला, और ये नहीं मिले, ये बोले आपको वहाँ मिलेंगे।
छोटा वाला कहाँ मिला आपको?
वहीं अमृतसर में चौकी में।
पुलिस चौकी में?
हाँ।
हाँ जी।
कौन सी?
गुरुद्वारे में।
अच्छा, गलियारा चौकी या पुलिस चौकी?
हाँ, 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 गलियारा चौकी।
ठीक है। तो क्या कहना चाहते हैं, प्रशासन ने आपके बच्चों को संभाल कर रखा है, यहाँ पर आप देख सकते हो सुविधा सारी है यहाँ पे सोने के लिए। तो कैसा लग रहा है?
बहुत अच्छा लगा सर, हमारे बच्चे मिल गए।
मेरा बच्चा ठीक
सही सलामत मिल गया बस, और हमें और कुछ नहीं।
मेरा मिल गया।
तो देखिए, पुलिस मुलाजिम भी है तैनात किए गए हैं इनकी सेवा में, इनकी देख रेख में। क्या कहना चाहेंगे प्रशासन को?
बस बहुत बहुत धन्यवाद, बहुत बहुत, हमारे बच्चे सही सलामत मिल गए बस सर, हमें और कुछ नहीं चाहिए, हमारे बच्चे।
दूसरा बच्चा एक और आ रहा है, ठीक है, ये दो भाई हैं।
बाबू।
मैं इनकी बुआ हूँ। एक ये बेटा है, एक मेरा बेटा है। ये दोनों भाई दोनों एक साथ खो गए थे, एक साथ में गए थे ट्यूशन पढ़ने।
अच्छा।
ये गए हैं 8 तारीख के घर से निकले हुए हैं ये।
ऋतिक, तेरी चैन कहाँ है?
4 बज के 8 ट्यूशन के लिए निकले, दोबारा भी आए नहीं है।
वो तब नहाया था, कभी
उसके बाद जब पुलिस वाले का फोन आया था लुधियाने में 7 नंबर गली में, तो उसके बाद हम लोग अमृतसर के लिए आए हैं बच्चे को ढूंढते हुए। वो बताने लगे अमृतसर गुरुद्वारे के पास बच्चा आपका है बेटा, आके ले जाओ। फिर हम लोग चौकी आए हैं, तो जब चौकी आए तो ये बेटा मेरे को वहीं पे मिला है।
रात को मैं 1-1:30 बजे वहाँ पे चौकी पे पहुँची हूँ, तब मेरे को बेटा ये मेरे को दिखाया गया, फिर मेरे हवाले किया। फिर उसके बाद क्या, दूसरा बेटा आपको वहीं पे मिलेंगे, जाके आप वहाँ पे चल जाओ कचहरी। फिर वहाँ पे उन लोगों ने भेजा, फिर मैं यहाँ पे आई हूँ सर।
अच्छा लग रहा है, बच्चे मिल गए?
बहुत अच्छा लग रहा है सर, बहुत बहुत धन्यवाद कि आप दो बच्चों को मिला दिया, माँ बाप से भी इनके और उनके बुआ से। बेटा, ऐसे नहीं करो।
ਕੱਲ CWC ਵੱਲੋਂ ਇੱਕ ਕਾਰਵਾਈ ਕੀਤੀ ਗਈ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕਰੀਬ 20 ਦੇ ਬੱਚੇ ਜਿਹੜੇ ਨੇ ਉਹ ਉੱਥੋਂ ਲਿਆ ਕੇ ਤੇ ਇਸ ਸ਼ੈਲਟਰ ਦੇ ਵਿੱਚ ਰੱਖੇ ਗਏ ਸੀਗੇ। ਪਰ ਅਸੀਂ ਤੁਹਾਨੂੰ ਇੱਥੇ ਇਹ ਦੱਸਣਾ ਚਾਹੁੰਦੇ ਹਾਂ, ਜੇ CWC ਨੂੰ ਇਹ ਦਿਸਦਾ ਹੈ ਕਿ ਬੱਚੇ ਜਿਹੜੇ ਨੇ ਉਹ ਆਪਣੀ ਪੜ੍ਹਾਈ ਛੱਡ ਕੇ ਕਮਾਈ ਕਰ ਰਹੇ ਨੇ ਜਾਂ ਫਿਰ ਪੈਨ ਪੈਨਸਲਾਂ ਵੇਚ ਰਹੇ ਨੇ, ਉਹ ਕਿਤੇ ਨਾ ਕਿਤੇ ਕਮਾਈ ਕਰ ਰਹੇ ਨੇ, ਛੋਟੀ ਉਮਰ 'ਚ ਨਾਬਾਲਗ ਬੱਚੇ, ਉਹਨਾਂ ਨੇ ਫੜੇ ਜ਼ਰੂਰ ਨੇ ਪਰ ਲਿਆ ਕੇ ਇੱਥੇ ਛੱਡ ਦਿੱਤੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਇਹ ਸਖੀ ਵਨ ਸਟਾਪ ਸੈਂਟਰ ਹੈ, ਜਿੱਥੇ ਕਿ ਨਾ ਤੇ ਕੋਈ ਖਾਣ ਦਾ ਪ੍ਰਬੰਧ ਹੈ, ਨਾ ਕੋਈ ਇੱਥੇ ਮੈਸ ਹੈ ਔਰ ਨਾ ਹੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਇੱਥੇ ਕੋਈ ਪ੍ਰਬੰਧ ਨੇ। ਪ੍ਰਬੰਧ ਸਿਰਫ ਇੱਥੇ ਇੱਕੋ ਹੀ ਹੈ, ਸਿਰਫ ਪੰਜ ਬੈੱਡ ਲੱਗੇ ਨੇ। ਪੰਜ ਬੈੱਡ ਦੇ ਵਿੱਚ ਜਿਹੜੇ ਬੱਚੇ ਨੇ 20 ਦੇ ਕਰੀਬ ਰਾਤੀ ਇੱਥੇ ਸੁੱਤੇ ਨੇ। ਔਰ ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ CWC ਨੂੰ ਇਹ ਚਾਹੀਦਾ ਸੀ ਕਿ ਅਗਰ ਤੁਸੀਂ ਬੱਚਿਆਂ ਨੂੰ ਇੱਥੇ ਛੱਡਿਆ ਤੇ ਘੱਟੋ ਘੱਟ ਇਸ ਨੂੰ ਫੰਡ ਵੀ ਦਿੱਤਾ ਜਾਣਾ ਚਾਹੀਦਾ ਹੈ ਤਾਂ ਜੋ ਬੱਚਿਆਂ ਨੂੰ ਰਾਤ ਨੂੰ ਰੋਟੀ ਖਵਾਈ ਜਾ ਸਕੇ। ਪਰ ਤੁਹਾਨੂੰ ਦੱਸ ਦਈਏ ਕਿ CWC ਵੱਲੋਂ ਨਾ ਤਾਂ ਕੋਈ ਫੰਡ ਦਿੱਤਾ ਗਿਆ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਬੱਚਿਆਂ ਦੀ ਸੁੱਧ ਲਈ ਗਈ, ਕਿਉਂਕਿ ਅੱਜ ਇੱਕ ਐਤਵਾਰ ਸੀ ਔਰ ਐਤਵਾਰ ਦੇ ਚੱਲਦੇ ਸਾਰੇ ਦਫ਼ਤਰ ਬੰਦ ਸੀ, ਜਿਸ ਕਰਕੇ ਬੱਚੇ ਅਤੇ ਬੱਚਿਆਂ ਦੇ ਮਾਪਿਆਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਵੀ ਅਗਰ ਗੱਲ ਕੀਤੀ ਜਾਵੇ ਤੇ ਸ਼ਾਮ ਦੇ 6 ਵੱਜ ਚੁੱਕੇ ਨੇ ਤੇ ਹੁਣ ਜਾ ਕੇ ਕਰੀਬ ਬੱਚਿਆਂ ਨੂੰ ਬੱਚਿਆਂ ਦੇ ਜਿਹੜੇ ਮਾਪੇ ਨੇ ਉਹ ਲੈ ਕੇ ਗਏ ਨੇ। ਤੇ ਇਸ ਦਾ ਜ਼ਿੰਮੇਵਾਰ ਕੌਣ ਹੈ? ਸਿੱਧਾ ਸਿੱਧਾ ਪ੍ਰਸ਼ਾਸਨ ਨੂੰ, CWC ਨੂੰ ਜੇ ਨੰਬਰ ਬਣਾਉਣ ਦਾ ਪਤਾ ਤਾਂ ਘੱਟੋ ਘੱਟ ਇਹ ਤੇ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਇਹਨਾਂ ਬੱਚਿਆਂ ਦੇ ਖਾਣ ਪੀਣ ਦਾ ਪ੍ਰਬੰਧ ਵੀ ਕਰਨਾ ਚਾਹੀਦਾ ਹੈ। ਗੱਲ ਕਰਦੇ ਹਾਂ ਇਸ ਦੇ ਬਾਰੇ CWC ਦੇ ਡਿਪਾਰਟਮੈਂਟ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ।
ਤਰਨਜੀਤ ਸਿੰਘ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਅੰਮ੍ਰਿਤਸਰ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਬੱਚੇ ਤੁਸੀਂ ਕੱਲ ਰਿਕਵਰ ਕੀਤੇ ਸੀਗੇ?
ਹਾਂਜੀ, ਹਾਂਜੀ।
ਕਿਹਨਾਂ ਹਾਲਾਤਾਂ 'ਚ ਕੀਤੇ ਸੀ ਔਰ ਕੀ ਕਾਰਵਾਈ ਤੁਹਾਡੇ ਵੱਲੋਂ?
ਇਹ ਮੈਂ ਥੋੜ੍ਹਾ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰਾਲੇ, ਪੰਜਾਬ ਸਰਕਾਰ ਵੱਲੋਂ ਇਹ ਜੀਵਨ ਜੋਤ ਪ੍ਰੋਜੈਕਟ ਪਾਸ ਕੀਤਾ ਗਿਆ ਸੀ 2.0, ਜਿਹਦੇ ਤਹਿਤ ਬਾਲ ਭਿੱਖਿਆ 'ਚ ਬੱਚਿਆਂ ਨੂੰ ਰੈਸਕਿਊ ਕਰਨਾ ਤੇ ਇਹਨਾਂ ਦੇ ਰਿਹੈਬਿਲਿਟੇਸ਼ਨ ਕਰਨ ਦੇ ਯਤਨ SOP ਵਿੱਚ ਦਿੱਤੇ ਗਏ ਸੀ। ਉਹ SOP ਨੂੰ ਥਰੂ ਆਊਟ ਡਿਸਟ੍ਰਿਕਟ ਇੰਪਲੀਮੈਂਟ ਕਰਨ ਲਈ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖ-ਵੱਖ ਏਰੀਆ ਦੇ ਵਿੱਚ ਬਾਲ ਭਿੱਖਿਆ ਦੇ ਰੇਡਾਂ ਕਰਦੇ ਆ ਰਹੇ ਹਾਂ ਤੇ ਇਹਨਾਂ ਬੱਚਿਆਂ ਨੂੰ ਅਸੀਂ ਬਾਲ ਭਿੱਖਿਆ ਮੁਕਤ ਕਰਾ ਕੇ ਤੇ ਇਹਨਾਂ ਦਾ ਭਵਿੱਖ ਦੁਬਾਰਾ ਤੋਂ ਆਮ ਬੱਚਿਆਂ ਵਾਂਗ ਜੀਵਨ ਤੇ ਜੀਣ ਵਿੱਚ ਇਹਨਾਂ ਨੂੰ ਯਤਨ ਪਾ ਰਹੇ ਹਾਂ।
ਹੁਣ ਅਸੀਂ ਕਾਫੀ ਦਿਨਾਂ ਤੋਂ ਬਾਅਦ ਹੁਣ ਸਾਨੂੰ ਪਤਾ ਲੱਗਾ ਕਿ ਸ਼ਨੀਵਾਰ ਜਾਂ ਐਤਵਾਰ ਸਾਡੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਸ਼੍ਰੀ ਗੁਰਮੀਤ ਸਿੰਘ ਜੀ ਵੱਲੋਂ ਦਿਸ਼ਾ ਨਿਰਦੇਸ਼ ਅਗਵਾਈ ਹੇਠ ਅਸੀਂ ਹੁਣ ਵੀਕਐਂਡ 'ਤੇ ਅਸੀਂ ਬਾਲ ਭਿੱਖਿਆ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਆ ਅਤੇ ਅਸੀਂ ਇਹਦੇ 'ਚ ਹੋਟਸਪੋਟ ਏਰੀਆ ਜਿੱਦਾਂ ਕਿ ਦਰਬਾਰ ਸਾਹਿਬ ਗਲਿਆਰਾ, ਨਾਵਲਟੀ ਚੌਂਕ ਹੋ ਗਏ ਅਤੇ ਆਹ ਜਿੰਨੇ ਵੀ ਆਪਣੇ ਹਕੀਮਾਂ ਵਾਲੇ ਗੇਟ, ਸਾਰੇ ਅਸੀਂ ਆਪਣੇ ਬਾਲ ਭਿੱਖਿਆ ਦੇ ਜਿਹੜੇ ਹੈਗੇ ਰੇਡਾਂ ਕਰਨ ਦੇ ਉਪਰੰਤ ਸਾਨੂੰ ਬੱਚੇ ਮਿਲੇ ਸਨ। ਇਹਨਾਂ ਬੱਚਿਆਂ ਨੂੰ ਜਿਹੜੇ ਭੀਖ ਮੰਗਦੇ ਪਾਏ ਗਏ, ਇਹਨਾਂ ਤੁਰੰਤ ਕਾਬੂ ਕੀਤਾ ਗਿਆ। ਕਾਬੂ ਕਰਕੇ ਇਹਨਾਂ ਨੂੰ ਉੱਥੇ ਆਪਣੇ ਜਿਹੜੇ ਹੈਗੇ ਸਰਕਾਰ ਦੇ CCI ਉਹਨਾਂ ਵਿੱਚ ਭੇਜਿਆ ਗਿਆ। ਉਸ ਤੋਂ ਬਾਅਦ ਇਹਨਾਂ ਦੇ ਬਾਅਦ 'ਚ ਜਿਨ੍ਹਾਂ ਨੂੰ ਪਤਾ ਲੱਗਾ ਕਿ ਬੱਚਿਆਂ ਨੂੰ, ਮਾਵਾਂ ਨੂੰ, ਪੇਰੈਂਟਸ ਨੂੰ ਪਤਾ ਲੱਗਾ ਕਿ ਸਾਡੇ ਬੱਚੇ ਨਹੀਂ ਹੈਗੇ, ਉਹਨਾਂ ਨੇ ਸਾਡੇ ਤੋਂ ਯਤਨ ਕੀਤਾ, ਪਤਾ ਕੀਤਾ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਕਾਗਜ਼ੀ ਕਾਰਵਾਈ ਜਾਂਚ ਪੜਤਾਲ ਕੀਤੀ ਗਈ। ਜਾਂਚ ਪੜਤਾਲ ਵਿੱਚ ਪਾਇਆ ਗਿਆ ਕਿ ਇਹ ਬੱਚੇ ਇਹਨਾਂ ਮਾਂ ਪਿਓ ਦੇ ਬੱਚੇ ਹਨ ਅਤੇ ਇਹ ਇਹਨਾਂ ਦਾ ਪਹਿਲਾ ਅਫੈਂਸ ਹੈ। ਜੀਵਨ ਜੋਤ ਪ੍ਰੋਜੈਕਟ 'ਚ ਲਿਖਿਆ ਹੈ, ਜੇ ਕੋਈ ਬੱਚੇ ਪਹਿਲੀ ਵਾਰ ਭੀਖ ਮੰਗਦੇ ਪਾਏ ਜਾਂਦੇ ਹਨ, ਉਹਨਾਂ ਨੂੰ ਇੱਕ ਵਾਰ ਵਾਰਨਿੰਗ ਦੇ ਕੇ ਛੱਡਿਆ ਜਾਵੇ ਅਤੇ ਉਹਨਾਂ ਨੂੰ ਜਿਹੜੀ ਸਟੇਟਾਂ 'ਤੇ ਹੈਗੇ ਆ, ਉਹਨਾਂ ਸਟੇਟਾਂ 'ਚ ਪ੍ਰਸ਼ਾਸਨ ਨਾਲ ਸੰਪਰਕ ਕਰਕੇ ਉਹਨਾਂ ਪ੍ਰਸ਼ਾਸਨ ਦੇ ਹੱਥ ਸਪੁਰਦਾਰੀ ਕੀਤੀ ਜਾਵੇ। ਅਤੇ ਇਹਨਾਂ ਦੇ ਐਫੀਡੇਵਿਟ ਲੈ ਲਏ ਹਨ ਅਤੇ ਇਹਨਾਂ ਨੂੰ ਇੱਕ ਵਾਰਨਿੰਗ ਦੇ ਦਿੱਤੀ ਗਈ ਹੈ। ਇਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਰਾਜਾਂ ਵਿੱਚ ਚਲੇ ਜਾਵਾਂਗੇ, ਅਸੀਂ ਅੱਗੇ ਤੋਂ ਅਸੀਂ ਪੰਜਾਬ ਵਿੱਚ ਭੀਖ ਮੰਗਣ ਨਹੀਂ ਆਵਾਂਗੇ, ਕਿਉਂਕਿ ਅਸੀਂ ਹੁਣ ਆਪਣੇ ਸ਼ਹਿਰ ਵਿੱਚ ਵਾਪਸ ਚਲੇ ਜਾਵਾਂਗੇ। ਅਤੇ ਇਹ ਇਹਨਾਂ ਨਾਲ ਕੁਛ ਬੱਚੇ ਹੈਗੇ ਸੀ ਜਿਨ੍ਹਾਂ ਨੂੰ ਦੇਰ ਰਾਤ ਅਸੀਂ ਬਾਅਦ ਵਿੱਚ ਜਿਨ੍ਹਾਂ ਦੇ ਕੋਈ ਲੈਣ ਨਹੀਂ ਆਇਆ, ਬਾਅਦ ਵਿੱਚ ਉਹਨਾਂ ਦੇ ਅਸੀਂ ਉਹਨਾਂ ਨੂੰ ਪੁਲਿਸ ਥਾਣੇ ਵੀ ਦੱਸਿਆ, ਉੱਥੇ ਵੀ ਪਤਾ ਕਰਕੇ ਆਏ, ਸਾਰੇ ਬੱਚਿਆਂ ਨੂੰ ਮਾਂ ਪਿਓ ਦੇ ਹਵਾਲੇ ਕਰ ਦਿੱਤਾ ਗਿਆ ਹੈ। ਅਤੇ ਇਹ ਸਾਡਾ, ਮੈਂ ਇਹ ਸੂਚਨਾ ਦੇਣਾ ਚਾਹੁੰਦਾ ਕਿ ਜੇ ਕੋਈ ਬੱਚਾ ਤੁਹਾਡਾ ਭੀਖ ਮੰਗਦਾ ਪਾਇਆ ਜਾਂਦਾ ਹੈ ਜਾਂ ਕਿਤੇ ਲਵਾਰਸ ਹਾਲਤ ਵਿੱਚ ਮਿਲਦਾ ਹੈ, ਉਹਦੀ ਸੂਚਨਾ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਜੀਤ ਸਿੰਘ ਤੇ 9870357202 ਜਾਂ ਚਾਈਲਡ ਲਾਈਨ 1098 ਜਾਂ ਜ਼ਿਲ੍ਹਾ ਪ੍ਰੋਗਰਾਮ ਅਫਸਰ ਜਿਨ੍ਹਾਂ ਦਾ ਦਫ਼ਤਰ ਮਜੀਠਾ ਰੋਡ ਹੈਗਾ, ਇਹ ਵਨ ਸਟੋਪ ਸੈਂਟਰ, ਉੱਥੇ ਦੇਣ ਦੀ ਕਿਰਪਾਲਤਾ ਕੀਤੀ ਜਾਵੇ ਤਾਂ ਕਿ ਕਿਸੇ ਬੱਚੇ ਨੂੰ ਬਾਲ ਭਿੱਖਿਆ 'ਚੋਂ ਕੱਢ ਕੇ ਉਹਨਾਂ ਸੁਨਹਿਰੀ ਮੌਕਾ ਅਤੇ ਉਹਨੂੰ ਇੱਕ ਵਧੀਆ ਭਵਿੱਖ ਦਿੱਤਾ ਜਾ ਸਕੇ।
ਸਰ, ਇਸ ਦੇ ਵਿੱਚ ਕਿੰਨੇ ਬੱਚੇ ਰਿਕਵਰ ਕੀਤੇ ਸੀਗੇ ਜੀ?
ਇਹਦੇ 'ਚ ਅਸੀਂ ਟੋਟਲ ਕੀਤੇ ਆ ਇਹ 13 ਬੱਚੇ ਆਪਾਂ ਰੈਸਕਿਊ ਕੀਤੇ ਇਹਨਾਂ 'ਚ।
ਕਿਹੜੇ ਹਾਲਾਤਾਂ 'ਚ ਸੀਗੇ ਸਰ?
ਇਹ ਜੋ ਲਵਾਰਸ ਹਾਲਤਾਂ 'ਚ ਮਿਲੇ ਸੀ ਅਤੇ ਇਹਨਾਂ ਦੇ ਕੋਈ ਭੀਖ ਮੰਗਦੇ ਪਾਏ ਸੀ, ਕੋਈ ਪੈਨ ਵੇਚਣ ਦੇ ਸੀ ਅਤੇ ਕੁਝ ਨਾ ਕੁਝ ਇਹ ਆਪਣੇ ਮਤਲਬ ਇਹ ਜ਼ਿਆਦਾ ਭੀਖ ਮੰਗਦੇ ਪਾਏ ਗਏ ਸੀ ਅਤੇ ਇਹਨਾਂ ਨੂੰ ਇਹਨਾਂ ਦੇ ਮਾਂ ਪਿਓ ਕੋਈ ਨਹੀਂ ਸੀ ਹੈਗਾ। ਇਹਨਾਂ ਦਾ ਕੋਈ ਮਾਂ ਪਿਓ ਕਿਤੇ ਕੰਮ ਕਰਨ ਗਿਆ ਸੀ, ਕੋਈ ਕਿਤੇ ਗਿਆ ਸੀ ਅਤੇ ਇਹਨਾਂ ਬੱਚਿਆਂ ਨੂੰ ਅਸੀਂ ਤੁਰੰਤ ਕਾਬੂ ਕੀਤਾ, ਰਿਹੈਬਿਲਿਟੇਸ਼ਨ ਕਰਨ ਦੇ ਯਤਨ ਕੀਤੇ ਜਾ ਰਹੇ ਆ। ਜੇ ਕਿਤੇ ਸਰਗਨਾ ਦੇ ਹੱਥ ਲੱਗ ਜਾਂਦੇ ਜਾਂ ਕਿਸੇ ਇਹੋ ਜਿਹੇ ਗਰੋਹ ਦੇ ਹੱਥ ਲੱਗ ਜਾਂਦੇ, ਇਹ ਬੱਚੇ ਕਿੰਨਾ ਭਵਿੱਖ ਕੀ ਹੋ ਸਕਦਾ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਇਸ ਕਰਕੇ ਇਹਨਾਂ ਬੱਚਿਆਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਰੈਸਕਿਊ ਕੀਤਾ। ਰੈਸਕਿਊ ਕਰਕੇ ਆਪਣੇ ਜਿਹੜੇ CCI ਉਹਦੇ 'ਚ ਰੋਟੀ ਪਾਣੀ, ਕੱਪੜਾ ਸਾਰਾ ਕੁਛ ਇਹਨਾਂ ਨੂੰ ਦਿੱਤਾ ਗਿਆ ਅਤੇ ਹੌਲੀ ਹੌਲੀ ਕਰਕੇ ਜਾਂਚ ਪੜਤਾਲ ਕਰਕੇ ਮਾਂ ਪਿਓ ਨੂੰ ਇਹਨਾਂ ਨੂੰ ਟਰੇਸ ਕੀਤਾ ਗਿਆ ਅਤੇ ਉਹਨਾਂ ਨੂੰ ਇਹੀ ਕਿਹਾ ਗਿਆ ਕਿ ਬੱਚੇ ਆਉਣ ਵਾਲੇ ਭਵਿੱਖ ਹਨ, ਜੇ ਤੁਸੀਂ ਜਿਹੜੇ ਰਾਜਾਂ ਵਿੱਚ ਰਹਿੰਦੇ ਜੇ, ਉੱਥੇ ਰਾਜਾਂ ਵਿੱਚ ਵਾਪਸ ਚਲੇ ਜਾਓ। ਜੇ ਤੁਸੀਂ ਇੱਥੇ ਰਹਿਣਾ ਵਾ, ਆਪਣੇ ਆਧਾਰ ਕਾਰਡ ਜਾਂ ਆਪਣੇ ਕਾਗਜ਼ ਪੱਤਰ ਬਣਾਓ, ਤੁਹਾਨੂੰ ਇੱਥੇ ਸਰਕਾਰ ਦੀ ਸਕੀਮਾਂ ਨਾਲ ਜੋੜਦੇ ਹਾਂ। ਪਰ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਗਲਤੀ ਨਾਲ ਇੱਥੇ ਆ ਗਏ ਹਾਂ, ਹੁਣ ਆਪਣੇ ਅਸੀਂ ਜਿਵੇਂ ਕਿ ਰਾਜਸਥਾਨ ਹੋ ਗਏ, ਬਿਹਾਰ ਹੋ ਗਏ, ਅਸੀਂ ਆਪਣੇ ਰਾਜਾਂ ਨੂੰ ਮੁੜ ਜਾਵਾਂਗੇ।
ਪਰ ਸਰ, ਉੱਥੇ ਤੁਸੀਂ ਰੋਟੀ ਪਾਣੀ ਦੀ ਗੱਲ ਕੀਤੀ, ਰੋਟੀ ਪਾਣੀ ਦਾ ਤਾਂ ਕੋਈ ਇੰਤਜ਼ਾਮ ਨਹੀਂ ਸੀਗਾ।
ਨਹੀਂ।
ਸਾਨੂੰ ਵਨ ਸਟਾਪ ਸਖੀ ਸੈਂਟਰ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਇੱਥੇ ਬੱਚੇ ਛੱਡ ਗਏ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਸੁੱਧ ਬੁੱਧ ਨਹੀਂ ਲਈ।
ਨਹੀਂ ਨਹੀਂ, ਉਹ ਇੱਕ ਇਸ ਤਰ੍ਹਾਂ ਹੈਗੀ ਆ ਗੱਲ, ਉਹ ਜਿਹੜੇ ਇੱਥੇ ਵਨ ਸਟਾਪ ਸੈਂਟਰ 'ਤੇ ਜਦੋਂ ਬੱਚੇ ਉੱਥੇ ਛੱਡ ਦਿੱਤੇ ਗਏ ਆ, ਠੀਕ ਹੈ, ਉਹਦੇ 'ਚ ਅਸੀਂ ਇਹ ਵੇਖੋ, ਉਹਦੇ 'ਚ ਥੋੜ੍ਹੇ ਜਿੰਨੇ ਵੀ ਉੱਥੇ ਰੱਖਣ ਦੀ ਸੁਵਿਧਾ ਸੀ, ਉੱਥੇ ਅਸੀਂ ਬੱਚੇ ਰੱਖ ਕੇ ਬਾਕੀ ਅਸੀਂ ਇੰਡੀਅਨ ਵੂਮੈਨ ਜਿਹੜਾ ਕੰਮ ਬੱਸ ਸਟੈਂਡ ਲਾਗੇ ਉੱਥੇ ਸ਼ਿਫਟ ਕੀਤੇ ਗਏ, ਠੀਕ ਹੈ। ਲੇਡੀਜ਼ ਤੇ ਬੱਚੇ ਉੱਥੇ ਸ਼ਿਫਟ ਕੀਤੇ ਗਏ, ਕਿਉਂਕਿ ਬੱਚਿਆਂ ਨੂੰ ਵਧੀਆ ਮਾਹੌਲ ਸੁਵਿਧਾ ਦੇਣਾ ਸਰਕਾਰ ਦਾ ਕੰਮ ਹੈ, ਕਿਉਂਕਿ ਉੱਥੇ ਜਿੰਨੇ ਬੈੱਡ ਸੀ ਉੱਥੇ ਉਨੇ ਬੱਚੇ ਰੱਖੇ ਗਏ, ਬਾਕੀ ਉੱਥੇ ਪ੍ਰਦਾਨ ਕੀਤੇ ਗਏ। ਬਾਅਦ ਵਿੱਚ ਉਹਨਾਂ ਨੂੰ ਰੋਟੀ ਪ੍ਰਦਾਨ ਸਾਰਾ ਕੁਝ ਕੀਤਾ ਗਿਆ। ਇਹ ਇੱਕ ਦਿਨ 'ਚ ਇਹ ਕੰਮ ਹੀ, ਅਗਲੇ ਦਿਨ 'ਚ ਮਾਂ ਪਿਓ ਆ ਗਏ ਆ ਤੇ ਸਾਰੇ ਬੱਚਿਆਂ ਨੂੰ ਉਹਨਾਂ ਦੇ ਨਾਲ ਉਹਨਾਂ ਨੂੰ ਮੁੜ ਉਹਨਾਂ ਨੂੰ ਦੇ ਦਿੱਤੇ ਗਏ ਆ। ਹਾਂਜੀ, ਇਹ ਇੱਕ ਮੈਂ ਇਹੀ ਤੁਹਾਨੂੰ ਇੱਕ ਮੈਸੇਜ ਇਹੀ ਦੇਵਾਂਗਾ, ਕਿਸੇ ਨੂੰ ਵੀ ਕੋਈ ਬੱਚਾ ਜਾਂ ਕੋਈ ਲਵਾਰਸ ਹਾਲਤ 'ਚ ਭੀਖ ਮੰਗਦਾ, ਕੋਈ ਵੀ ਹਾਲਾਤ ਮਿਲਦਾ, ਇਹਦੀ ਸੂਚਨਾ 1098 ਚਾਈਲਡ ਹੈਲਪ ਨੰਬਰ ਆ, ਇਹ ਨੋਟ ਕਰ ਲਿੱਤਾ ਜਾਵੇ, ਇਹ 'ਤੇ ਦਿੱਤਾ ਜਾਵੇ। ਤੁਰੰਤ 24 ਘੰਟਿਆਂ ਦੇ ਵਿੱਚ ਵਿੱਚ ਸਾਡੀ ਟੀਮ ਉਹ ਬੱਚੇ ਨੂੰ ਰੈਸਕਿਊ ਕਰੂਗੀ, ਤਾਂ ਜੋ ਕਿਸੇ ਇਹੋ ਜਿਹੇ ਕੋਈ ਸਰਗਨਾ ਜਾਂ ਕੋਈ ਗਰੋਹ ਦੇ ਹੱਥ ਨਾ ਲੱਗ ਜਾਏ, ਬੱਚੇ ਦਾ ਭਵਿੱਖ ਨਾ ਵਿਗੜ ਸਕੇ। ਧੰਨਵਾਦ।
ਠੀਕ।